ਮੈਨੂੰ ਅੱਜ ਡੇਢ ਮਹੀਨਾ ਹੋ ਗਿਆ ਥਾਣੇ ਜਾਂਦੇ ਨੂੰ। SHO ਕਹਿੰਦਾ ਪਰਚਾ ਤੇਰੇ ਤੇ ਵੀ ਹੋਊ। ਪਤਾ ਕਿਉਂ? ਉਹ ਮੇਰੇ ਘਰ ਆਣ ਕੇ ਪਏ ਆ ਤੇ ਮੈਂ ਉੱਤੇ ਕੋਠੇ ਚੜ੍ਹ ਕੇ ਇੱਟਾਂ ਮਾਰੀਆਂ ਤੇ ਗਾਲਾਂ ਕੱਢੀਆਂ ਆ। ਹੁਣ ਮੈਂ SLR ਖੋਹ ਲਿਆਂਦੀ ਆ, ਥਾਣੇ ਦੇ ਵਿੱਚੋਂ ਖੋਹ ਕੇ ਲਿਆਂਦੀ ਆ, ਠੀਕ ਆ। ਤੇ ਜੋ ਵੀ ਮੇਰੇ ਤੇ ਕਾਰਵਾਈ ਹੁੰਦੀ ਆ ਕਰ ਦੋ। ਤੇ ਮੈਂ ਕੱਲ੍ਹ ਰਾਤੀਂ ਥਾਣੇਦਾਰ ਨੂੰ ਫੋਨ ਕੀਤਾ ਸੀ ਵੀ ਮੈਂ ਬੰਦੇ ਦੋਵੇਂ ਮਾਰ ਦੇਣੇ ਆ, ਜਿਨ੍ਹਾਂ ਨੇ ਮੇਰੇ ਘਰ ਆਣ ਕੇ ਇੱਟਾਂ ਮਾਰੀਆਂ ਡੇਢ ਮਹੀਨੇ ਤੋਂ। ਤੇ ਆਪਣਾ ਹੁਣ ਬੰਦੋਬਸਤ ਕਰ ਲੈਣ ਤੇ ਜ਼ਿੰਮੇਵਾਰ ਹੋਊਗਾ SHO Sarabjit Singh. ਮੈਂ ਜਸਵਿੰਦਰ ਸਿੰਘ ਬੋਲਦਾ, ਜਗਦੀਪ ਸਲੀ ਨਾਲ ਮੇਰੀ ਗੱਲ ਹੋ ਚੁੱਕੀ ਆ ਕੱਲ੍ਹ ਦੀ, ਠੀਕ ਆ। ਤੇ ਉਹਨੂੰ ਮੈਂ ਪਾ ਚੁੱਕਿਆ ਸਭ ਕੁਝ, ਸਾਰੀਆਂ ਦਰਖਾਸਤਾਂ ਆ, SLR ਆ। ਇਹ ਹੁਣ ਵੇਖਿਓ ਕਿੱਦਾਂ ਮੁਕਾਬਲਾ ਹੁੰਦਾ। ਲਾਈਵ ਕਰ ਦੋ ਸ਼ੋਅ ਇਹਨੂੰ, ਇਹ ਪੁਲਿਸ ਦੀ ਵੇਖਿਓ ਕੀ ਬਣਦਾ। ਆ ਜੀ ਜਸਵਿੰਦਰ ਸਿੰਘ। ਤੇ ਆਹ ਮੈਗਜ਼ੀਨ ਜਿਹੜਾ ਵਾ, ਜਿਹੜੀ ਮੈਂ ਗਨ ਇਹਨਾਂ ਕੋਲ ਖੋਹ ਕੇ ਲਿਆਂਦੀ ਆ, ਉਹ ਕਰ ਲਈਏ। ਆ ਮੈਗਜ਼ੀਨ ਇੱਕ ਵਾਰੀ ਗੋਲੀਆਂ ਕੱਢ ਕੇ ਤੇ ਫਿਰ ਦਿੱਤੀਆਂ ਪਾ। ਇਹ ਹੁਣ ਲੱਗਾ, ਇੱਕ ਮਿੰਟ। ਉਹ ਪੈ ਜਾ ਉਹਦੇ ਨੂੰ, ਭਾਵੇਂ ਪੁਲਿਸ ਆ ਜਾਏ। ਝੜ ਗਿਆ ਜੀ। ਇੱਕ ਗੋਲੀ ਚੈਂਬਰ 'ਚ ਆ, ਬਾਕੀ ਵਿੱਚ ਆ। ਮੈਂ ਇਹ ਸਭ ਕੁਝ ਵਾਪਸ ਕਰਨ ਨੂੰ ਤਿਆਰ ਆ ਪੁਲਿਸ ਨੂੰ, ਪਰ ਇਹ ਆ ਵੀ ਉਹਨਾਂ ਤੇ ਪਰਚਾ ਹੋਵੇ ਤੇ ਜਿਹੜੀ ਕਾਰਵਾਈ ਮੇਰੇ ਤੇ ਹੁੰਦੀ ਆ ਨਾ ਪੁਲਿਸ ਦੀ, ਜੇ SHO ਨੇ ਆਣ ਕੇ ਮੈਨੂੰ ਪਾਇਆ ਘੇਰਾ ਤੇ ਮੁਕਾਬਲਾ ਕੀਤਾ, ਉਹਦੀ ਜ਼ਿੰਮੇਵਾਰ SHO Sarabjit Singh, Davinder Singh, Aam Aadmi party ਹੋਏਗੀ। ਜੇ ਮੁਕਾਬਲਾ ਹੋਇਆ ਤੇ ਮੈਂ ਮੁਕਾਬਲਾ ਕਰਾਂਗਾ, ਪਰ ਜੇ ਪੁਲਿਸ ਨੇ ਉਹਨਾਂ ਤੇ ਪਰਚਾ ਕਰਤਾ ਜਿਹੜਾ ਉਹ ਮੇਰੇ ਘਰ ਆਣ ਕੇ ਪਏ ਆ, ਤੇ ਠੀਕ ਆ। ਜੇ ਉਹਨਾਂ ਨੇ ਕਿਹਾ ਵੀ ਨਹੀਂ, ਇਕੱਲਾ ਤੇਰੇ ਤੇ ਕਰਨਾ, ਤੇ ਫਿਰ ਨਹੀਂ, ਉਹਨਾਂ ਨੂੰ ਗ੍ਰਿਫਤਾਰ ਕਰ ਦਿਓ ਤੇ ਮੈਂ ਮੀਡੀਆ ਦੇ ਸਾਹਮਣੇ ਆਤਮ ਸਮਰਪਣ ਕਰਾਂਗਾ। ਮੇਰੇ ਤੇ ਜਿਹੜੀ ਧਾਰਾ ਲੱਗਦੀ ਆ ਵੀ ਇਹਨੇ ਥਾਣੇ ਦੇ ਵਿੱਚੋਂ SLR ਖੋਹ ਕੇ ਖੜੀ ਆ, ਤੇ ਉਹ ਮੈਂ ਉਹਦੇ ਵਿੱਚ ਸਜ਼ਾ ਭੁਗਤਾਂਗਾ। ਹਾਂ, ਵਾਹਿਗੁਰੂ ਜੀ ਕਾ, ਬਾਕੀ ਸਾਰਾ ਮੈਂ ਪੱਤਰਕਾਰਾਂ ਨੂੰ ਦੇ ਚੁੱਕਾ, ਇਹ ਸਾਰੀ ਗੱਲ ਪੱਤਰਕਾਰਾਂ ਤੱਕ ਪਹੁੰਚ ਚੁੱਕੀ ਆ ਤੇ ਬਾਕੀ ਜੋ ਰਿਪੋਰਟਾਂ ਉਹਨਾਂ ਦਿੱਤੀਆਂ, ਉਹ ਵੀ ਮੈਂ ਫੇਸਬੁੱਕ ਤੇ ਅਪਲੋਡ ਕਰ ਦਿੰਦਾ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।